ਸਾਨੂੰ ਜੰਗ ਦੇ ਖਿਆਲ ਛੱਡ ਕੇ ਸਿਹਤ ਸਹੂਲਤਾਂ, ਸਿੱਖਿਆ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਇਹ ਗੱਲਾਂ ਅੰਮ੍ਰਿਤਸਰ ਤੋਂ ਲੋਕ ਸਭਾ ਸਾਂਸਦ ਗੁਰਜੀਤ ਔਜਲਾ ਕਹਿ ਰਹੇ ਸਨ। ਉਹ ਬਟਾਲਾ ਦੇ ਪਿੰਡ ਬੁੱਲੇਵਾਲ ਵਿੱਚ ਕਰਵਾਏ ਜਾ ਰਹੇ ਖੇਡ ਟੂਰਨਾਮੈਂਟ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸਨ। ਉਹਨਾਂ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਕਿਹਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਸਾਨੂੰ ਸ਼ਾਂਤੀ ਦੇ ਵੱਲ ਪਹਿਲ ਕਰਨੀ ਚਾਹੀਦੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਪਤਾ ਨਹੀਂ ਕਿੰਨੇ ਲੋਕ ਡਰੱਗ ਅਤੇ ਦੁਰਘਟਨਾਵਾਂ ਦੇ ਕਾਰਨ ਮੌਤ ਦੇ ਮੂੰਹ 'ਚ ਜਾ ਰਹੇ ਨੇ ਅਤੇ ਇਹਨਾਂ ਤੇ ਰੋਕ ਲਗਾਉਣ ਦੀ ਜ਼ਰੂਰਤ ਹੈ।
ਜਿੰਨਾ ਚਿਰ ਦੁਸ਼ਮਣੀਆਂ ਨਹੀਂ ਛੱਡਾਂਗੇ, ਫਾਇਰਿੰਗ ਦਾ ਆਪਾਂ ਨੂੰ ਕੋਈ ਉਹਨਾਂ ਤੇ ਕਦੀ ਵੀ ਗਿਲਾ ਨਹੀਂ ਕਰਨਾ ਚਾਹੀਦਾ। ਅੱਜ ਜੋ ਦੁਸ਼ਮਣ ਦੇਸ਼ ਅਸੀਂ ਮੰਨੀ ਬੈਠੇ ਤੇ ਫਿਰ ਦੁਸ਼ਮਣ ਨੇ ਤੇ ਸਾਡੇ ਨਾਲ ਦੁਸ਼ਮਣ ਵਾਲੀ ਕਰਨੀ ਆ। ਉਹਨਾਂ ਦਾ ਸੰਦੇਸ਼ ਜਿਹੜਾ ਆ ਅਮਨ ਦਾ ਜਿਹੜਾ ਉਹਨਾਂ ਨੇ ਦਿੱਤਾ ਆ, ਆਪਾਂ ਨੂੰ ਉੱਤੇ ਗੌਰ ਕਰਕੇ ਅਮਨ ਵੱਲ ਵਧਣਾ ਚਾਹੀਦਾ। ਲੜਾਈ ਕਿਸੇ ਚੀਜ਼ ਦਾ ਹੱਲ ਨਹੀਂ। ਲੜਾਈ ਦਾ ਮਤਲਬ ਆ ਇਨਸਾਨੀ ਜਾਨਾਂ ਜਾਣੀਆਂ ਨੇ ਦੋਹੀਂ ਬੰਨੀ। ਵੱਡੇ ਵੱਡੇ ਮੁਲਕ ਜਿਹੜੇ ਆ ਬਹਿ ਗਏ ਨੇ ਆਰਾਮ ਨਾਲ ਲੜਾਈਆਂ ਲੜ ਕੇ, ਜਿੱਥੇ ਲੱਖਾਂ ਲੋਕ ਮਰੇ ਗਏ ਨੇ। ਤੇ ਅੱਜ ਸਾਨੂੰ ਲੋੜ ਹੈ ਅੱਜ ਐਜੂਕੇਸ਼ਨ ਦੀ, ਹੈਲਥ ਦੀ, ਉਹ ਤੇ ਸਾਡੇ ਤੋਂ ਅਜੇ ਬਣ ਕੇ ਪੂਰੇ ਨਹੀਂ ਹੋ ਰਹੇ। ਅੱਜ ਪੈਸਟੀਸਾਈਡ ਨਾਲ ਸਾਡਾ ਇੰਨੇ ਲੋਕ ਮਰ ਰਹੇ, ਡਰੱਗ ਨਾਲ ਮਰ ਰਹੇ, ਰੋਡ ਐਕਸੀਡੈਂਟ ਨਾਲ ਇੰਨੇ ਸਾਡੀ ਦੁਨੀਆ ਮਰ ਰਹੀ ਹੈ। ਕਦੀ ਉਧਰ ਵੀ ਧਿਆਨ ਦਈਏ ਆਪਾਂ, ਸ਼ਾਂਤੀ ਵਾਲੇ ਬੰਨੇ ਤੁਰੀਏ। ਅਸੀਂ ਬਾਰਡਰ ਬੈਲਟ ਤੇ ਬੈਠੇ, ਮੈਂ 2 ਰਾਤਾਂ ਬਾਰਡਰ ਤੇ ਰਹਿ ਕੇ ਆਇਆ, ਰਾਤਾਂ ਦਿਨੇ ਵੀ ਜਾਂਦਾ, ਤੇ ਉੱਥੇ ਮੈਨੂੰ ਪਤਾ ਹੈ ਕੀ ਹਾਲਤ ਹੈ ਉਹਨਾਂ ਲੋਕਾਂ ਦੀ, ਐ ਜਾਨ ਕੜਿੱਕੀ ਚਾਹੀ ਆ। ਸੋ ਬਾਹਰ ਬੈਠੇ ਪਿੱਛੇ ਬੈਠੇ ਬੜੇ ਭੰਗੜੇ ਪਾਉਂਦੇ ਆ, ਨੱਚਦੇ ਆ। ਦੇਖੋ ਅਜੇ ਤੇ ਉਹਨਾਂ ਦਾ ਜਿਹੜੇ 70 ਵਿਛੇ ਸੀ 40 ਤੇ ਸਾਡੇ ਜਿਹੜੇ ਸ਼ਹੀਦ ਹੋਏ ਉਹ ਹੀ ਠੰਡੇ ਨਹੀਂ ਹੋਏ ਜਿਹੜੇ ਹਿਸਾਬ ਨਾਲ ਨੱਚਣ ਡੇ। ਕਾਹਦੀ ਕੀ ਜਿੱਤ ਪ੍ਰਾਪਤ ਕਰ ਲਈ ਅਸੀਂ? ਕੀ ਜਿੱਤ? ਅੱਤਵਾਦ ਮੁਕਾ ਲਿਆ, ਨੱਚਣ ਡਏ ਆ। ਇਹ ਚੀਜ਼ਾਂ ਪ੍ਰਵੋਕ ਕਰਦੀਆਂ ਨੇ ਲੜਾਈ ਨੂੰ। ਸੋ ਮੀਡੀਆ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਪ੍ਰਵੋਕ ਨਾ ਕਰੋ। ਸਾਡਾ ਮੁਲਕ ਲੜਾਈ ਯੋਗ ਨਹੀਂ ਹੈਗਾ। ਤਾਕਤ ਉਦਣ ਬਣਾਂਗੇ ਜਿੱਦਣ ਸਾਡੇ ਬੱਚੇ ਬਾਹਰ ਛੱਡ ਕੇ ਨਹੀਂ ਜਾਣਗੇ। ਅੱਜ ਤੇ ਸਾਰਾ ਮੁਲਕ ਛੱਡ ਕੇ ਸਾਡਾ ਬਾਹਰ ਨੂੰ ਤੁਰੇ ਜਾਂਦੇ ਨੌਜਵਾਨ। ਕਾਹਦੀ ਕਾਹਦੀ ਤਾਕਤ ਹੈ ਸਾਡੇ 'ਚ? ਉਦਣ ਮੰਨਾਂਗੇ ਤੁਹਾਨੂੰ, ਉਦਣ ਲੜਾਈ ਯੋਗ ਬਣੋਗੇ ਜਿੱਦਣ ਸਾਡੇ ਬੱਚੇ ਵਾਪਸ ਹੋਣਗੇ ਤੇ ਬਾਹਰ ਦੇ ਲੋਕ ਆ ਕੇ ਸ਼ਰਨਾਰਥ ਸਾਡੇ ਅਪਲਾਈ ਕਰਨਗੇ, ਸਾਨੂੰ ਹਿੰਦੁਸਤਾਨ ਦਾ ਸਿਟੀਜ਼ਨ ਬਣਾਓ। ਉਦਣ ਅਸੀਂ ਮੰਨਾਂਗੇ ਤੁਸੀਂ ਕੁਝ ਕੀਤਾ।
ਇਸ ਮੌਕੇ ਤੇ ਔਜਲਾ ਨੇ ਨਫ਼ਰਤ ਛੱਡ ਸ਼ਾਂਤੀ ਵੱਲ ਪਹਿਲ ਕਰਨ ਦੀ ਸਲਾਹ ਦਿੱਤੀ। ਬਟਾਲਾ ਤੋਂ ਨਵੀਨ ਲੂਥਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।